ਲਿੰਕ ਸੜਕ ਨੇ ਧਾਰਿਆ ਛੱਪੜ ਦਾ ਰੂਪ, ਰਾਹਗੀਰ ਪਰੇਸ਼ਾਨ। ਪਿੰਡ ਸ਼ੰਭੂ ਕਲਾਂ ਨੂੰ ਜਾਂਦੀ ਲਿੰਕ ਸੜਕ ਉੱਤੇ ਪਏ ਵੱਡੇ ਵੱਡੇ ਟੋਇਆਂ ਕਾਰਨ ਬਰਸਾਤ ਦੇ ਮੌਸਮ ਵਿੱਚ ਇਹਨਾਂ ਲਿੰਕ ਸੜਕਾਂ ਨੇ ਛੱਪੜ ਦਾ ਰੂਪ ਧਾਰਨ ਕਰ ਲਿਆ ਹੈ, ਜਿਸ ਕਾਰਨ ਇਹਨਾਂ ਲਿੰਕ ਸੜਕਾਂ ਤੋਂ ਗੁਜ਼ਰਨ ਵਾਲੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਨਾਂ ਲਿੰਕ ਸੜਕਾਂ ਤੇ ਪਏ ਵੱਡੇ ਵੱਡੇ ਟੋਇਆਂ ਵਿੱਚ ਭਰੇ ਪਾਣੀ ਨੂੰ ਦਿਖਾਉਂਦੇ ਹੋਏ ਲਿੰਕ ਸੜਕ ਤੋਂ ਗੁਜ਼ਰਨ ਵਾਲੇ ਰਾਹਗੀਰ ਸੰਦੀਪ ਸਿੰਘ ਸ਼ੰਭੂ ਕਲਾਂ, ਡਾਕਟਰ ਸਤਪਾਲ ਸਿੰਘ ਸ਼ੰਭੂ ਕਲਾਂ, ਗੁਰਵਿੰਦਰ ਸਿੰਘ ਸੂਰਜਗੜ੍ਹ, ਕੁਲਵਿੰਦਰ ਸਿੰਘ, ਲਾਭ ਸਿੰਘ ਸ਼ੰਭੂ, ਜਗਦੀਪ ਸਿੰਘ ਲੱਕੀ, ਮਲਕੀਤ ਸਿੰਘ ਘੜਾਮਾ, ਪਰਮਜੀਤ ਸਿੰਘ ਬਾਸਮਾ, ਤਰਸੇਮ ਸਿੰਘ ਸਾਬਕਾ ਸਰਪੰਚ ਬਾਸਮਾ ਤੋਂ ਇਲਾਵਾ ਇਹਨਾਂ ਸੜਕਾਂ ਤੋਂ ਗੁਜ਼ਰਨ ਵਾਲੇ ਹੋਰ ਬਹੁਤ ਸਾਰੇ ਰਾਹਗੀਰਾਂ ਨੇ ਦੱਸਿਆ ਕਿ ਕਿਸਾਨਾਂ ਦੀਆਂ ਮੰਨੀਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਕਿਸਾਨ ਜਥੇਬੰਦੀਆਂ ਵੱਲੋਂ ਸ਼ੰਭੂ ਬਾਰਡਰ ਤੇ ਲਗਾਏ ਗਏ ਧਰਨੇ ਦੌਰਾਨ ਇਹਨਾਂ ਸੜਕਾਂ ਤੋਂ ਆਵਾਜਾਈ ਬਹੁਤ ਭਰਮਾਰ ਹੁੰਦੀ ਸੀ। ਉਹਨਾਂ ਦੱਸਿਆ ਕਿ ਤਕਰੀਬਨ ਇੱਕ ਸਾਲ ਤੋਂ ਚੱਲ ਰਹੇ ਸੰਘਰਸ਼ ਕਾਰਨ ਇਹਨਾਂ ਦੋਵਾਂ ਲਿੰਕ ਸੜਕਾਂ ਉੱਤੇ ਪਏ ਵੱਡੇ ਵੱਡੇ ਟੋਏ ਹੁਣ ਬਰਸਾਤ ਕਾਰਨ ਟੋਭਿਆਂ ਵਿੱਚ ਪਾਣੀ ਭਰ ਗਿਆ ਹੈ, ਜਿਸ ਕਾਰਨ ਦੋਪਹੀਆ ਵਾਹਨ ਚਾਲਕ, ਪੈਦਲ ਜਾਣ ਵਾਲੇ ਰਾਹਗੀਰਾਂ ਨੂੰ ਰੋਜ਼ਾਨਾ ਹਾਦਸਿਆਂ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ। ਰਾਹਗੀਰਾਂ ਨੇ ਸੂਬਾ ਸਰਕਾਰ ਅਤੇ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀਆਂ ਨੂੰ ਇਹਨਾਂ ਖਸਤਾ ਹਾਲਤ ਸੜਕਾਂ ਦੀ ਮੁਰੰਮਤ ਕਰਨ ਦੀ ਮੰਗ ਕੀਤੀ। ਸ਼ੰਭੂ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
ਕੀ ਨਾਂ ਜੀ?
ਨਿਰਮਲ ਸਿੰਘ।
ਕਿੱਥੋਂ ਆਪ?
ਸ਼ੰਭੂ ਕਲਾਂ।
ਹਾਂਜੀ, ਕੀ ਸਮੱਸਿਆ ਪਾਣੀ ਦੀ ਐਸੀ ਸੜਕ?
ਇਹ ਰਸਤਾ ਖਰਾਬ ਹੈ ਜੀ, ਇਹਦਾ ਕੋਈ ਮਸਲਾ ਹੱਲ ਕਰਿਆ ਜਾਏ, ਇਹ ਰਸਤੇ ਨੂੰ ਠੀਕ ਕਰਿਆ ਜਾਏ। ਇੱਥੋਂ ਲੋਕ ਬਹੁਤ ਪਰੇਸ਼ਾਨ ਹੈ, ਮੋਟਰਸਾਈਕਲ ਵਾਲੇ, ਸਕੂਟਰ ਵਾਲੇ ਰਾਤ ਨੂੰ ਡਿੱਗਦੇ ਇੱਥੇ, ਇਹ ਟੋਏ ਪਏ ਹੋਏ ਆ, ਕੋਈ ਸਾਰ ਨਹੀਂ ਲੈਂਦਾ ਇਹ ਸਰਕਾਰ। ਇਸ ਰਸਤੇ ਨੂੰ ਬਣਾਇਆ ਜਾਏ।